ਕਾਫੀ ਖਾਸ ਖਬਰ ਹੈ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜਿਹੜਾ ਅਕਾਲੀ ਦਲ ਬਾਦਲ ਦਾ ਜਿਹੜਾ ਵਿਵਾਦ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ, ਤੇ ਹੁਣ ਉਸ ਵਿਵਾਦ ਦੇ ਵਿੱਚ ਕਿਹੜਾ ਨਵਾਂ ਮੋੜ ਆਇਆ, ਉਹ ਮੈਂ ਚਾਹੂੰਗੀ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਪਰਮਿੰਦਰ ਜੀ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਅੱਜ ਕਈ ਪੈਂਤੜੇਬਾਜ਼ੀਆਂ ਕਰ ਰਿਹਾ ਜੀ। ਭਾਵ ਹੈ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਭਰਤੀ ਕਮੇਟੀ ਬਣਾਈ ਗਈ ਸੀ, ਸੱਤ ਮੈਂਬਰੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈ ਉਹਨੂੰ ਮੰਨਣ ਤੋਂ ਇਨਕਾਰੀ ਹੈਗਾ। ਮੰਨਣ ਤੋਂ ਇਨਕਾਰੀ ਇਸ ਕਰਕੇ ਹੈ ਕਿ ਜੇ ਉਹ ਕਮੇਟੀ ਨੂੰ ਕੰਮ ਦੇ ਦਿੱਤਾ ਜਾਂਦਾ, ਸੌਂਪ ਦਿੱਤਾ ਜਾਂਦਾ, ਤਾਂ ਉਹਨੂੰ ਕੋਆਰਡੀਨੇਸ਼ਨ ਦਿੱਤੀ ਜਾਂਦੀ, ਸੁਪਰਵਿਜ਼ਨ ਦਿੱਤੀ ਜਾਂਦੀ ਭਰਤੀ ਦੀ, ਤਾਂ ਫਿਰ ਜਿਹੜੇ ਡੈਲੀਗੇਟ ਬਣਨੇ ਸੀ ਉਹ ਨਵੇਂ ਇੰਡੀਪੈਂਡੈਂਟ ਡੈਲੀਗੇਟ ਬਣਨੇ ਸੀ, ਜਿਹਦੀ ਜਿਹਦੇ ਬਿਹਾਫ ਦੇ ਉੱਪਰ ਜਿਹੜੀ ਚੋਣ ਹੋਣੀ ਸੀ ਉਹਦੇ ਵਿੱਚ ਇਸ ਗੱਲ ਦੀ ਸੰਭਾਵਨਾ ਨਹੀਂ ਸੀ ਕਿ ਸੁਖਬੀਰ ਸਿੰਘ ਬਾਦਲ ਹੋਣੀ ਦੁਬਾਰਾ ਪ੍ਰਧਾਨ ਬਣ ਪਾਉਂਦੇ ਜੀ। ਸੋ ਕਿਤੇ ਨਾ ਕਿਤੇ ਸੁਖਬੀਰ ਬਾਦਲ ਹੋਣਾ ਦੀ ਪ੍ਰਧਾਨਗੀ ਸਿਕਿਉਰ ਕਰਨ ਵਾਸਤੇ ਜਿਹੜਾ ਅਕਾਲੀ ਦਲ ਬਾਦਲ ਹੈ ਉਹ ਇਹ ਗੱਲ ਸਮਝਦਾ ਹੈਗਾ ਕਿ ਜਿਹੜੀ ਕਮੇਟੀ ਆ ਇਹਦੇ ਤੋਂ ਪਾਸੇ ਰਿਹਾ ਜਾਵੇ। ਆਪਣੀ ਕਮੇਟੀ ਆਪਣੇ ਅਬਜ਼ਰਵਰ ਲੈ ਕੇ ਉਹਨਾਂ ਨੇ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਸੀ, ਜਿਹਨੂੰ ਲੈ ਕੇ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਪਹਿਲਾ ਜਿਹੜਾ ਬਿਆਨ ਆਇਆ ਸੀਗਾ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਪਹਿਲਾਂ ਬਣਾਈ ਗਈ ਸੀ ਉਹਦੇ ਬਿਹਾਫ ਤੇ ਅਕਾਲੀ ਦਲ ਕੰਮ ਕਰੇ। ਸੋ ਇਹਨੂੰ ਚੱਲਦਿਆਂ ਹੋਇਆ ਕੱਲ੍ਹ ਦੀ ਇੱਕ ਮੀਟਿੰਗ ਵੀ ਰੱਖੀ ਗਈ ਸੀ ਅਠਾਈ ਫਰਵਰੀ ਦੀ, ਜਿਹਦੇ ਵਿੱਚ ਪੰਜ ਸਿੰਘ ਸਾਹਿਬਾਨ ਨੇ ਇਹ ਵਿਚਾਰ ਕਰਨਾ ਸੀ ਜਿਹੜੀ ਭਰਤੀ ਕਮੇਟੀ ਆ ਉਹਦੇ ਤੇ ਜਿਹੜਾ ਵਿਚਾਰ ਕਿਉਂ ਨਹੀਂ ਕੀਤੀ ਗਈ ਅਕਾਲੀ ਦਲ ਵੱਲੋਂ, ਜਾਂ ਕੁਝ ਐਕਸ਼ਨ ਲੈਣ ਦੀ ਸੰਭਾਵਨਾ ਸੀਗੀ। ਲੇਕਿਨ ਐਨ ਮੌਕੇ ਤੇ ਜਿਹੜੀ ਮੀਟਿੰਗ ਆ ਅੱਗੇ ਪਾ ਦਿੱਤੀ ਗਈ ਗਿਆਨੀ ਰਘਬੀਰ ਸਿੰਘ ਹੋਣਾ ਵੱਲੋਂ, ਜਿਹਦੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਖੁੱਲ੍ਹ ਕੇ ਬੋਲੇ ਹੈਗੇ ਜੀ। ਸੋ ਮੁੱਖ ਰੂਪ 'ਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਨੂੰ ਪਾਸੇ ਕਰਨ ਵਾਸਤੇ ਅਹੁਦੇ ਤੋਂ, ਤਾਂ ਉਸ ਤੋਂ ਬਾਅਦ ਇਸ ਪ੍ਰਕਿਰਿਆ 'ਚ ਉਹਨਾਂ ਨੂੰ ਪਾਸੇ ਕਰਕੇ ਬਾਅਦ 'ਚ ਮੀਟਿੰਗ ਕਰਕੇ ਅਕਾਲੀ ਦਲ ਰਾਹ ਪੱਧਰਾ ਕਰਨਾ ਚਾਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਜਿਹੜੀ ਭਰਤੀ ਕਮੇਟੀ ਆ ਉਹਦੇ ਤੋਂ ਪਾਸੇ ਰਹਿਣਾ ਚਾਹੁੰਦਾ ਤੇ ਆਪਣਾ ਜਿਹੜਾ ਸਿਆਸੀ ਲਾਹੇ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਮੁਨਕਰ ਹੋ ਚੁੱਕਾ, ਭਾਵ ਅਕਾਲੀ ਦਲ ਉਹਦੇ ਹੁਕਮ ਨੂੰ ਮੰਨਣ ਵਾਸਤੇ ਜਿਹੜਾ ਦੋ ਦਸੰਬਰ ਨੂੰ ਹੋਏ ਸੀ। ਹੁਣੇ ਮੈਂ ਸੁਣ ਰਿਹਾ ਸੀ ਕਿ ਹਜ਼ੂਰ ਸਾਹਿਬ ਤੇ ਇੱਕ ਪੰਜ ਸਿੰਘ ਸਾਹਿਬਾਨਾਂ ਜਿਹੜੀ ਇਕੱਤਰਤਾ ਹੋਈ ਹੈ ਜੀ, ਉੱਥੇ ਵੀ ਗਿਆਨੀ ਹਰਪ੍ਰੀਤ ਸਿੰਘ ਲਾਈਵ ਜਿਹੜੇ ਬੋਲ ਰਹੇ ਸੀ ਕੁਝ ਮਿੰਟ ਪਹਿਲਾਂ, ਜਿਹਦੇ ਵਿੱਚ ਉਹ ਕਹਿ ਰਹੇ ਸੀ ਕਿ ਅੱਜ ਜਿਹੜਾ ਆ ਸਿੰਘ ਸਾਹਿਬਾਨਾਂ ਦਾ ਰੁਤਬਾ ਹੈਗਾ ਉਹਨੂੰ ਵੱਡਾ ਚੈਲੰਜ ਜਿਹੜਾ ਬਣ ਗਿਆ ਹੈਗਾ ਸਿਆਸੀ ਤੌਰ ਦੇ ਬੜੇ ਸਿਆਸੀ ਪਾਰਟੀਆਂ ਨੇ ਖਾਸ ਤੌਰ ਤੇ। ਤਾਂ ਇੱਕ ਗੱਲ ਮੈਂ ਜ਼ਰੂਰ ਕਹਿ ਦਿੰਦਾ, ਗਿਆਨੀ ਹਰਪ੍ਰੀਤ ਸਿੰਘ ਜਿੰਨਾ ਬੇਬਾਕੀ ਨਾਲ ਅੱਜ ਬੋਲ ਰਹੇ ਆ ਜਾਂ ਪਹਿਲਾਂ ਵੀ ਸਿੱਖ ਮਸਲਿਆਂ ਤੇ ਬੋਲਦੇ ਰਹੇ ਜੀ, ਚਾਹੇ ਉਹ ਇੱਕ ਨੌਜਵਾਨ ਦੇ ਯੁਆਪਾ ਲਾਉਣ ਦੀ ਗੱਲਬਾਤ ਹੋਵੇ, ਐਨ ਐਸ ਏ ਲਾਉਣ ਦੀ ਗੱਲਬਾਤ ਹੋਵੇ ਜਾਂ ਸੀ ਏ ਦੀ ਗੱਲਬਾਤ ਹੋਵੇ, ਤਾਂ ਉਹ ਬੜੀ ਬੇਬਾਕੀ ਦੇ ਨਾਲ ਬੋਲਿਆ ਜੀ। ਕਈ ਵਾਰ ਉਹਨਾਂ ਨੇ ਸਿੱਖ ਮਸਲਿਆਂ ਨੂੰ ਜਿਹੜਾ ਆ ਉਭਾਰਿਆ ਹੈਗਾ, ਪਰ ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਤਾਂ ਸ਼੍ਰੋਮਣੀ ਕਮੇਟੀ ਦੀ ਗੱਲ ਸੀ, ਉੱਥੇ ਉਹਨਾਂ ਨੇ ਇੰਨੀ ਲਾਈਨ ਆਪਣੇ ਜਥੇਦਾਰ ਹੁੰਦਿਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਖਿੱਚੀ ਨਹੀਂ ਸੀ। ਬਹੁਤ ਸਾਰੇ ਮਾਮਲੇ ਤਾਂ ਉਹਨਾਂ ਕਮੇਟੀਆਂ ਬਣਾਈਆਂ, ਖਾਸ ਤੌਰ ਤਿੰਨ ਸੌ ਤਿੰਨ ਸੌ ਅਠਾਈ ਜਿਹੜਾ ਸਰੂਪਾਂ ਦਾ ਮਾਮਲਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਣ ਦਾ, ਉਹਦੇ ਉੱਪਰ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਰਵੱਈਆ ਸੀਗਾ, ਉਹ ਅਕਾਲੀ ਦਲ ਪੱਖੀ ਤੇ ਸ਼੍ਰੋਮਣੀ ਕਮੇਟੀ ਪੱਖੀ ਰਿਹਾ ਸੀਗਾ ਜੀ। ਸੋ ਉੱਥੇ ਉਹ ਇੱਕ ਸਪੀਚ ਵੀ ਆਈ ਸੀ, ਜਦੋਂ ਬਹੁਤ ਸਾਰੇ ਉੱਥੇ ਸੇਵਾਦਾਰ, ਜਦੋਂ ਸਿੱਖ ਸੰਗਤਾਂ ਰੋਸ ਪ੍ਰਦਰਸ਼ਨ ਤੇ ਬੈਠੀਆਂ ਹੋਈਆਂ ਸੀ, ਉਹਨਾਂ ਦੀ ਕੁੱਟਮਾਰ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਸੀ, ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਸ ਕੁੱਟਮਾਰ ਦਾ ਵਿਰੋਧ ਕਰਨ ਦੀ ਬਜਾਏ ਉਹਨੂੰ ਜਾਇਜ਼ ਠਹਿਰਾਇਆ ਸੀਗਾ ਕਿ ਇਹ ਲੋਕ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਅੱਜ ਉਹੀ ਸ਼੍ਰੋਮਣੀ ਕਮੇਟੀ, ਉਹੀ ਅਕਾਲੀ ਦਲ ਜਿਹੜਾ ਹੈਗਾ, ਉਹਨਾਂ ਨੂੰ ਰੁਤਬੇ ਤੋਂ ਪਾਸੇ ਕਰ ਰਿਹਾ, ਅਹੁਦੇ ਤੋਂ ਪਾਸੇ ਕਰ ਰਿਹਾ, ਤਾਂ ਹੁਣ ਉਸੇ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਖਿਲਾਫ ਉਹ ਬੋਲ ਰਹੇ ਆ। ਸੋ ਪ੍ਰਭਾਵ ਘਟ ਜਾਂਦਾ ਜੀ ਇਸ ਗੱਲ ਦੇ ਨਾਲ, ਜਦੋਂ ਤੁਸੀਂ ਮੁੱਖ ਅਹੁਦੇ ਤੇ ਸੀ ਉਦੋਂ ਤੁਸੀਂ ਇੰਨੀ ਹਾਰਡ ਲਾਈਨ ਇਹਨਾਂ ਲੋਕਾਂ ਦੇ ਖਿਲਾਫ ਕਿਉਂ ਨਹੀਂ ਲਈ? ਭਾਵ ਇਹ ਹੈਗੀ ਕਿ ਅੱਜ ਸਿੱਖ ਕੌਮ ਇਸ ਨੂੰ ਗੱਲ ਨੂੰ ਲੈ ਕੇ ਬੜਾ ਰੰਜ ਰੱਖਦੀ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਉਹ ਸੇਵਾਦਾਰ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ, ਉਦੋਂ ਉਹਨਾਂ ਨੇ ਉਸ ਰੂਪ ਦੇ ਵਿੱਚ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਜ਼ਿੰਮੇਵਾਰ ਨਹੀਂ ਬਣਾਇਆ ਜਿਸ ਲੈਵਲ ਤੇ ਬਣਾਉਣਾ ਚਾਹੀਦਾ ਸੀ। ਖੈਰ, ਅੱਜ ਉਹ ਗੱਲਬਾਤ ਜ਼ਰੂਰ ਕਰ ਰਹੇ ਆ, ਉਹਨਾਂ ਦੀ ਗੱਲਬਾਤ ਦਾ ਪ੍ਰਭਾਵ ਸਿੱਖ ਕੌਮ 'ਚ ਕਿੰਨਾ ਕੁ ਜਾਂਦਾ ਤੇ ਸਿੱਖ ਕੌਮ ਉਹਨਾਂ ਦਾ ਕਿੰਨਾ ਕੁ ਸਾਥ ਦਿੰਦੀ ਆ। ਪਰ ਇੱਕ ਗੱਲ ਜ਼ਰੂਰ ਆ ਕਿ ਉਹ ਇੱਕ ਚੰਗੇ ਬੁਲਾਰੇ ਸੀਗੇ, ਉਹਨਾਂ ਨੂੰ ਨੌਲੇਜ ਕਾਫੀ, ਜੇ ਸਿੱਖ ਮਸਲਿਆਂ ਤੇ ਬੋਲਦੇ ਵੀ ਰਹੇ ਆ, ਤਾਂ ਅੱਜ ਵੀ ਉਹ ਸਟੈਂਡ ਜ਼ਰੂਰ ਲੈ ਰਹੇ ਆ ਇਸ ਗੱਲ ਨੂੰ ਲੈ ਕੇ।